ही उपलब्ध है। आपकी डूई इतनी ऊपर क्यों है? हाँ बेशर्म लोको।
देखो देखो, दरिंदगी चेहरे से टपकती है। नंबर एक का कमीना है। छी छी छी, आंखें देखो, नीयत में खोट साफ नजर आता है। हवस।
ਹਾਂਜੀ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Gippee ਦੇ ਬਾਰੇ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋਗੇ, ਛੱਲਾ ਮੁੜ ਕੇ ਆ ਜਾ ਇਸ ਮੀਮ ਤੋਂ ਵਾਇਰਲ ਹੋਇਆ ਸੀ Gippee ਭਰਾ ਆਪਣਾ ਇੰਸਟਾਗ੍ਰਾਮ ਦੇ ਉੱਤੇ। ਨਾਲੇ ਕੁੱਲੜ ਪੀਜ਼ਾ ਵਾਲਿਆਂ ਨੂੰ ਵੀ ਰਿਪਲਾਈ ਕੀਤਾ Gippee ਨੇ। ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ।
ਜਿਗਰਾ ਨੀ ਕਿਸੇ ਕੋਲੇ ਯਾਰਾਂ ਵਰਗਾ।
ਨਹੀਂ ਨਹੀਂ ਭਰਾਵਾ, ਕੱਲਾ ਜਿਗਰਾ ਨਹੀਂ, ਐਕਸਟਰਾ ਬਰਨ ਫੁੰਸੀਆਂ ਵਾਲਾ ਪੀਜ਼ਾ ਵੀ ਤੁਹਾਡੇ ਕੋਲ ਹੀ ਆ, ਉਹ ਵੀ ਕਿਸੇ ਕੋਲੇ ਹੋਰ ਨਹੀਂ ਹੈਗਾ, ਤੁਹਾਡੇ ਕੋਲੇ ਹੀ ਉਪਲਬਧ ਹੈ। ਆਪਕੀ ਡੂਈ ਇਤਨੀ ਉੱਪਰ ਕਿਉਂ ਹੈ? ਹਾਂ ਬੇਸ਼ਰਮ ਲੋਕੋ, ਦੇਖ ਮੰਨਦੇ ਆ ਇਹ ਸ਼ਰਮ ਕਿਸੇ ਚੀਜ਼ ਦੀ? ਲੋਕ ਕਿੱਥੇ ਉਹ ਲੋਕ ਜਿਹੜੇ ਕਹਿੰਦੇ ਸੀ ਇਹਨਾਂ ਨੇ ਮਰ ਜਾਣਾ, ਇਹਨਾਂ ਨੇ ਸੁਸਾਈਡ ਕਰ ਲੈਣੀ ਆ, ਇਹਨਾਂ ਨੂੰ ਨਾ ਬੋਲੋ, ਇਹ ਮਰ- ਮੰਨਦੇ ਆ, ਇਹ ਤਾਂ ਗਾ ਰਹੇ ਆ, ਨੱਚ ਰਹੇ ਆ, ਪ੍ਰੋਗਰਾਮ ਪੂਰਾ ਫੁੱਲਾਂ ਤੇ ਕਾਟੋ ਆ। ਇੱਕ ਵਾਰ ਫੇਰ ਕਰ ਦੋ ਲਾਂਚ ਪੀਜ਼ਾ ਯਾਰ, ਇਸ ਵਾਰ ਟ੍ਰਿਪਲ ਐਕਸ ਚੱਲਣ ਦੋ। ਪਿਛਲੀ ਵਾਰ ਡਬਲ ਐਕਸ ਸੀ, ਇਸ ਵਾਰ ਟ੍ਰਿਪਲ ਐਕਸ। ਦੂਈ ਚੱਕ ਦੋ ਪੂਰਾ ਘੜੇ ਤੇ ਕੋਲਾ ਫੂੰਸੀਆਂ ਤਾਂ ਫੜ ਸਭ ਦਿਖਾ ਦੋ।
ਨਾਲੇ ਅਗਲੀ ਨਿਊਜ਼ ਦੇ ਵਿੱਚ ਆਪਾਂ ਗੱਲ ਕਰਾਂਗੇ ਕੰਗਨਾ ਦੇ ਬਾਰੇ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋਗੇ, ਕੰਗਨਾ ਪੰਜਾਬੀਆਂ ਦੇ ਨਾਲ ਤੇ shubh ਬਾਈ ਦੇ ਨਾਲ ਲੜਦੀ ਹੋਈ ਨਜ਼ਰ ਆਉਂਦੀ ਹੈ। ਉੱਥੇ ਹੀ ਕੰਗਨਾ ਨੇ ਇੱਕ ਡੀਪੀ ਦੇ ਉੱਤੇ shubh ਬਾਈ ਦਾ ਗਾਣਾ ਪਲੇ ਕੀਤਾ। ਪਤਾ ਨਹੀਂ ਦੋਸਤੋ ਕੰਗਨਾ ਕੀ ਸਾਬਤ ਕਰਨਾ ਚਾਹੁੰਦੀ ਹੈ shubh ਬਾਈ ਦਾ ਗਾਣਾ ਲਾ ਕੇ ਆਪਣੀ ਸਟੋਰੀ ਦੇ ਉੱਤੇ। ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।